ਬੱਲੇ ਬੱਲੇ ਹੋ ਜਾਵੇਗੀ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਟਾਈਮ 12:30 ਹੋ ਗਈ, ਤੱਤਾ ਦੁਪਹਿਰ ਹੈ ਜੀ। ਤੇ ਆਹ ਜਿਹੜੇ ਪੁਰਾਣੇ ਰੁੱਖ ਸੀ, ਇਹਨਾਂ ਨੂੰ ਅਸੀਂ ਪਾਣੀ ਪਾ ਰਹੇ ਹਾਂ ਜੀ। ਤੇ ਥੋੜ੍ਹੀ ਖੇਚਲ, ਪੁਰਾਣੇ ਰੁੱਖਾਂ ਨੂੰ ਥੋੜ੍ਹਾ ਉਹਦਾ ਵੀ ਧਿਆਨ ਰੱਖਿਆ ਕਰੋ, ਨਹੀਂ ਲਾਉਣ ਦਾ ਸ਼ੌਂਕ ਨਾ ਕਰੋ। ਜਿਹੜੇ ਪੁਰਾਣੇ ਰੁੱਖ ਲੱਗੇ ਨਾ, ਉਹਨਾਂ ਨੂੰ ਪਾਣੀ ਪਾ ਦਿੱਤਾ ਕਰੋ। ਚਾ ਗੋਡੀ ਨਹੀਂ ਕਰਦੇ, ਆ ਅਸੀਂ ਕੀਤੀ ਤੀ ਗੋਡੀ ਵੈਸੇ, ਪਰ ਪੱਕਾ ਥਾਂ ਨਹੀਂ ਟੋਇਆ ਵੱਜਿਆ। ਤੇ ਬਾਕੀ ਆ ਅਸੀਂ ਲਾ ਤੇ ਜੀ 40, 45, 46, ਆਹ 50 ਬੂਟੇ ਅਸੀਂ ਨਵੇਂ ਲਾ ਤੇ ਜੀ ਅਮਰੂਦਾਂ ਦੇ ਜੀ। ਅਮਰੂਦਾਂ ਬੀਜ ਯਾਨੀ ਕਿ ਤਿਆਰ ਕਰਦੇ ਪਨੀਰੀ। ਤੇ ਸ਼ਾਮ ਨੂੰ ਅਸੀਂ ਹੋਰ 100 ਕੁ ਬੂਟਾ ਹੋਰ ਪਨੀਰੀ ਦਾ ਤਿਆਰ ਕਰ ਦੇਣਾ ਜੀ।
ਜਿਹੜੇ ਵੀਰ ਕੋਲ ਟਾਈਮ ਹੋਵੇ, ਸਾਡੇ ਨਾਲ ਹੈਲਪ ਕਰਾਏ ਕਰੋ।
ਬੀਜ ਪਿਆ। ਤੇ ਜਿਹੜਾ ਨੇੜੇ ਪਿੰਡ ਵਾਲੇ ਹੈਗੇ ਨੇ, ਗਰੁੱਪ ਵਾਲੇ ਜਾਂ ਹੋਰ ਵੀ ਜਿਹਦੀ ਸੇਵਾ ਕਰਨ ਨੂੰ ਜੀਅ ਕਰਦਾ ਹੈ, ਤੁਸੀਂ ਆਓ, ਸਾਥ ਦਿਓ ਯਾਰ ਸਾਡਾ। ਅਸੀਂ ਦੋ ਬੰਦੇ ਆਂ ਹੁਣ, ਇੱਕ ਉਹ ਚੰਨ ਵਿਚਾਰਾ, ਉਹ ਬਾਲਟੀਆਂ ਭਰ ਭਰ ਕੇ ਵਿੱਚੋਂ ਲਿਆਂਦਾ ਪਿਆ। ਆਹ ਪੁਰਾਣੇ ਰੁੱਖਾਂ ਨੂੰ ਪਾਣੀ ਪਾ ਰਹੇ ਆਂ। ਥੋੜ੍ਹਾ ਸਾਥ ਦਿਓ ਯਾਰ, ਪੈਸੇ ਨਾ ਲਾਓ, ਸਾਥ ਤਾਂ ਦਿਓ ਜ਼ਰੂਰ। ਕੋਈ ਨਾ ਕੋਈ ਕਰੋ ਯਾਰ, ਕਿ ਦੋ ਬੰਦਿਆਂ ਦਾ ਕੰਮ ਨਹੀਂ ਹੈਗਾ, ਘੱਟੋ 8-10 ਬੰਦੇ ਹੋਣ, ਫੇਰ ਕੰਮ ਚੱਲਦਾ ਜੀ। ਚਲੋ, ਮਿਹਰਬਾਨੀ ਸਾਰਿਆਂ ਦੀ, ਬਾਕੀ ਸਾਥ ਜ਼ਰੂਰ ਦਿਓ ਜੀ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ।
ਤੇ ਅਗਾਂਹ ਵੀਡੀਓ ਵੀ ਭੇਜੀ ਕਰੋ ਨਾ ਲੋਕਾਂ ਵੱਲੇ, ਹੋਰ ਕਿਸੇ ਨੂੰ ਕੋਈ ਆਦਤ ਪੈ ਜਾਵੇ, ਚਲੋ ਕੋਈ ਇੱਕ ਅੱਧਾ ਰੁੱਖ ਹੀ ਲਾ ਦੇਣ ਕਰਨ, ਜਿਵੇਂ ਤੁਹਾਡਾ ਜਨਮ ਦਿਨ ਹੈ, ਹੋਰ ਕੋਈ ਵਿਆਹ ਸ਼ਾਦੀ, ਕਿਸੇ ਬਹਾਨੇ ਲਾ ਦਿਓ ਯਾਰ, ਕਿੱਡੀ ਕੁ ਵੱਡੀ ਗੱਲ ਹੈ। ਕੋਈ ਇੱਕ ਵਾਰ ਰੱਖ ਲਓ, ਕੋਈ ਮਹੀਨੇ ਦੀ ਤਰੀਕ ਰੱਖ ਲਓ, ਵੀ ਇਹ ਤਰੀਕ ਨੂੰ ਲਾਣਾ ਹੀ ਲਾਣਾ ਹੈ। ਇੱਕ ਰੁੱਖ ਲਾ, ਨਹੀਂ ਥਾਂ ਲੱਭਦੀ ਸਾਨੂੰ ਦੱਸੋ। ਚਲੋ ਮਿਹਰਬਾਨੀ ਜੀ। ਆਹ ਵੇਖੋ ਚੰਨ ਦੀ ਸੇਵਾ। ਤੇ ਰੱਬ ਵੀ ਸੁਣਦਾ ਹੈ, ਜਿਹੜੇ ਸੇਵਾ ਕਰਦੇ ਰੁੱਖਾਂ ਦੀ, ਬੇਜ਼ਬਾਨਾਂ ਦੀ, ਉਹ ਰੱਬ ਉਹਨਾਂ ਨੂੰ ਸੁਣਦਾ ਉਹਨਾਂ ਦੀ ਗੱਲ ਜੀ। ਤੇ ਮਾਰੋ ਹਿੰਮਤ, ਸਾਥ ਦਿਓ ਸਾਡਾ ਵੀ। ਤੇ ਡਾਕਟਰ ਬਾਬੂ ਰਾਮ ਗੋਲੂ ਕੇ, ਚੰਨ ਕਰਿਆਨਾ ਲਾੜੀਆਂ, ਰੁੱਖ ਲਗਾਓ, ਪਾਣੀ ਬਚਾਓ। ਠੀਕ ਹੈ ਜੀ। ਤੇ ਆਪਾਂ ਇੱਕ ਨਵਾਂ ਗਰੁੱਪ ਵੀ ਬਣਾਇਆ, ਚੈਨਲ ਬਣਾਇਆ ਜੀ, Sandha Babu Golu ke। ਠੀਕ ਹੈ ਜੀ, ਜਾਂ ਗੋਲੂ ਕੇ PB 77, ਦੋਵੇਂ ਸਾਥ ਹੈ।